ਆ ਡੇਂਗੂ ਦਾ ਮੱਛਰ ਉਹ ਵੀ ਪੂਰੀ ਤਰ੍ਹਾਂ ਐਕਟਿਵ ਹੁੰਦਾ ਨਜ਼ਰ ਆਉਂਦਾ ਪਿਆ ਹੈਗਾ ਆ। ਥਾਂ ਥਾਂ ਤੇ ਪਾਣੀ ਇਕੱਠਾ ਹੁੰਦਾ ਨਜ਼ਰ ਆਉਂਦਾ ਪਿਆ ਹੈਗਾ, ਜਿਹਦੇ ਕਰਕੇ ਲੋਕਾਂ ਵੱਲੋਂ ਹੁਣ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹੈਗੇ ਆ, ਕਿਉਂਕਿ ਜਦੋਂ ਪਾਣੀ ਇਕੱਠਾ ਹੋਵੇਗਾ ਤਾਂ ਉੱਥੇ ਜਿਹੜਾ ਡੇਂਗੂ ਮੱਛਰ ਜਿਹੜੇ ਹੈਗੇ ਉਹ ਬਣਨੇ ਉਹ ਤਾਂ ਸੁਭਾਵਿਕ ਹੀ ਹੋਣਗੇ ਤੇ ਫਿਰ ਲੋਕ ਵੀ ਇਸ ਨਾਲ ਬਿਮਾਰ ਹੋਣਗੇ। ਇਸ ਤੋਂ ਪਹਿਲਾਂ ਹੀ ਜਿੱਥੇ ਪਾਣੀ ਖੜਾ ਸੀ ਉੱਥੋਂ ਦੇ ਇਲਾਕਾ ਨਿਵਾਸੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਉੱਥੋਂ ਦੇ ਵਿਧਾਇਕ ਦੇ ਖਿਲਾਫ। ਉਹ ਨਾਲ ਦੇ ਨਾਲ ਐਮਸੀ ਨੂੰ ਵੀ ਕਿਹਾ ਗਿਆ ਕਿ ਤੁਸੀਂ ਤੁਰੰਤ ਇਹਦੀ ਮੁਰੰਮਤ ਕਰਵਾਈ ਜਾਵੇ ਸੜਕ ਦੀ, ਤਾਂ ਕਿ ਇੱਥੇ ਪਾਣੀ ਨਾ ਇਕੱਠਾ ਹੋਵੇ ਔਰ ਨਾ ਹੀ ਇਸ ਤਰ੍ਹਾਂ ਦਾ ਕੋਈ ਮੱਛਰ ਪੈਦਾ ਹੋਵੇ ਡੇਂਗੂ ਵਗੈਰਾ, ਕਿ ਜਿਹਦੇ ਨਾਲ ਲੋਕ ਬਿਮਾਰ ਹੋਣ। ਕਿਤੇ ਨਾ ਕਿਤੇ ਬਰਸਾਤਾਂ ਦੇ ਮੌਸਮ ਦੇ ਵਿੱਚ ਪਾਣੀ ਸੜਕਾਂ ਉੱਤੇ ਖਲੋਣਾ ਉਹ ਤੇ ਸੁਭਾਵਿਕ ਗੱਲ ਹੈਗੀ ਆ, ਕਿਉਂਕਿ ਬਹੁਤ ਪੁਰਾਣੀਆਂ ਸੜਕਾਂ ਬਣੀਆਂ ਹੁੰਦੀਆਂ, ਲੈਵਲ ਹੀ ਉੱਚਾ ਹੁੰਦਾ ਆ, ਸੀਵਰ ਤਾਂ ਨੀਵੇਂ ਹੀ ਹੁੰਦੇ ਆ, ਲੇਕਿਨ ਕਿਤੇ ਨਾ ਕਿਤੇ ਬਰਸਾਤਾਂ ਦਾ ਪਾਣੀ ਜਦੋਂ ਸੜਕਾਂ ਉੱਤੇ ਖੜਦਾ ਹੈਗਾ ਆ ਤੇ ਮੱਛਰ ਦਾ ਪੈਦਾ ਹੋਣਾ ਇੱਕ ਆਮ ਗੱਲ ਹੀ ਹੁੰਦੀ ਆ। ਲੇਕਿਨ ਹੁਣ ਕਿਤੇ ਨਾ ਕਿਤੇ ਲੋਕ ਜਾਗਰੂਕ ਹੋ ਚੁੱਕੇ ਹੈਗੇ ਨੇ। ਲੋਕ ਕਹਿੰਦੇ ਨੇ ਕਿ ਜੇ ਪਾਣੀ ਖੜਾ ਹੋਇਆ ਹੈ ਤਾਂ ਇਹਦਾ ਤੁਰੰਤ ਨਿਕਾਸ ਕਰਵਾਇਆ ਜਾਵੇ, ਇਹ ਨਾ ਹੋਵੇ ਕਿ ਸਾਡੀ ਸਿਹਤ ਨਾਲ ਖਿਲਵਾੜ ਹੋ ਜਾਵੇ, ਇਹ ਮੱਛਰ ਪੈਦਾ ਹੋ ਜਾਵੇ ਤੇ ਡੇਂਗੂ ਕਰਕੇ ਫਿਰ ਕਾਫੀ ਨੁਕਸਾਨ ਲੋਕਾਂ ਦਾ ਹੋਵੇ, ਲੋਕਾਂ ਦੀ ਸਿਹਤ ਖਿਲਵਾੜ ਨਾ ਹੋਵੇ ਕਿ ਲੋਕਾਂ ਨੇ ਲਾਤਾ ਧਰਨਾ। ਦੇਖੋ ਕੀ ਕਰ ਰਹੇ ਨੇ ਵੱਡੇ ਉੱਥੋਂ ਜਿਹੜੇ ਧਰਨਾ ਪ੍ਰਦਰਸ਼ਨ ਕਰਨ ਵਾਲੇ ਬੀਬੀਆਂ ਤੇ ਲੋਕ।
ਕੀ ਨਾਮ ਆ ਜੀ ਆਪਣਾ?
ਆ ਸਰਬਰਾਮ ਜੀ।
ਸ਼ਰਮਾ ਰਾਮ ਜੀ, ਕੀ ਕਾਰਨ ਆ ਜਿਹੜਾ ਇਹ ਸੜਕ ਤੇ ਧਰਨਾ ਲਾ ਰਹੇ ਹੋ?
ਠੀਕ ਹੈ ਜੀ, ਤੁਸੀਂ ਬਹੁਤ ਸਹੀ ਗੱਲ ਕੀਤੀ। ਇਹ ਕਾ- ਅ, ਧਰਨੇ ਦਾ ਕਾਰਨ ਇਹ ਹੈ ਜੀ, ਪਹਿਲਾਂ ਪੰਜ ਸਾਲ ਪਹਿਲਾਂ ਸਾਡੀ ਗਲੀ ਪੱਟਤੀ, ਉਦੋਂ ਅਸੀਂ ਭਰਾ ਦੇ ਘਰੇ ਵੀ ਗਏ ਸੀਗੇ, ਸਾਨੂੰ ਲਿਖਤੀ ਰੂਪ 'ਚ ਵੀ ਉਹਨੇ ਦੱਸ ਦਿੱਤਾ ਸੀਗਾ ਵੀ ਤੁਹਾਡਾ ਟੈਂਡਰ ਪਾਸ ਹੋਇਆ, ਬਣਾ ਦਾਂਗੇ, ਪਰ ਉਹਨੇ ਉਸ ਤੋਂ ਬਾਅਦ ਕੋਈ ਨਹੀਂ ਆਇਆ। ਉਸ ਤੋਂ ਬਾਅਦ ਜਦੋਂ ਹੁਣ ਮੀਂਹ ਪਿਆ, ਸਾਡੇ ਘਰਾਂ 'ਚ ਪਾਣੀ ਨਿਕਲਿਆ। ਇੱਧਰ ਦੇਖੋ, ਸਾਡੇ ਅ, ਰੋਡ ਤੇ ਪਾਣੀ ਬਹੁਤ ਖੜਾ ਗਾ। ਇਹ ਸਾਨੂੰ ਅ, ਸ- ਅ, ਲਾਰੇ ਲਾ ਕੇ ਭੇਜ ਦਿੰਦੇ ਨੇ ਵੀ ਐਂ ਥੋੜੀ ਠੀਕ ਹੋ ਜੂ ਹੋ ਜੂ, ਕੋਈ ਸੁਣਿਆ ਕਿਸੇ ਨੇ ਨਹੀਂ ਹੈਗਾ। ਇਸ ਕਰਕੇ ਅਸੀਂ ਇਹ ਧਰਨੇ ਲਾਉਣ ਦੀ ਅਸੀਂ ਸਕੀਮ ਬਣਾਈ ਆ ਵੀ ਸਾਡਾ ਪਾਸ ਹੋਊਗਾ, ਜੇ ਨਾ ਲੱਗਿਆ ਅਸੀਂ ਐਂ ਡਟ ਕੇ ਧਰਨਾ ਲਾਈ ਜਾਵਾਂਗੇ। ਠੀਕ ਹੈ ਜੀ। ਬਾਕੀ ਸਕੂਲ ਵਗੈਰਾ ਸਾਡੇ ਜਵਾਕਾਂ ਔਖਾ। ਇੱਕ ਚਾਰ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਮੇਰੇ ਬ੍ਰਦਰ ਦੀ ਡੈਥ ਹੋ ਗਈ ਡੇਂਗੂ ਕਰਕੇ।
ਆਹ ਦੇਖੋ ਹਾਲ ਜੀ, ਸੀਵਰੇਜ ਦਾ ਹਾਲ ਦੇਖੋ ਜੀ।
ਹਾਂ।
ਬਹੁਤ ਬੁਰਾ ਹਾਲ ਹੈ ਜੀ।
ਇਹਦੇ ਕਰਕੇ।
ਪੂਰੇ ਜਵਾਕਾਂ ਨੂੰ ਕੋਈ ਡੇਂਗੂ ਹੋ ਗਿਆ ਜੀ, ਕਿਹਨੂੰ ਕੈਂਸਰ ਹੋ
ਕੀ ਨਾਮ ਆ ਜੀ ਆਪਣਾ?
ਹਾਂਜੀ, ਮੈਂ ਪਰਮਜੀਤ ਕੌਰ ਵਿਰਕ, ਇਸਤਰੀ ਅਕਾਲੀ ਦਲ ਜ਼ਿਲ੍ਹੇ ਦੀ ਪ੍ਰਧਾਨ ਸੰਗਰੂਰ ਤੋਂ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਦੇਖ ਰਹੇ ਹੋ ਕਿ ਸਾਹਮਣੇ ਧਰਨਾ ਲੱਗਿਆ ਹੋਇਆ ਹੈ?
ਦੇਖੋ ਜੀ, ਮੈਂ ਤਾਂ ਲੰਘੀ ਜਾਂਦੀ ਸੀ ਇੱਥੋਂ ਦੀ, ਤਾਂ ਦੇਖੇ ਦੇ ਹਾਲਾਤ ਬਹੁਤ ਮਾੜੇ ਹੋਏ ਪਏ ਨੇ ਇਸ ਸੰਗਰੂਰ ਸ਼ਹਿਰ ਦੇ ਵਿੱਚ। ਬਰਸਾਤ ਜਿਹੜਾ ਮੀਂਹ ਹੈ ਮਗਰੋਂ ਆਉਂਦਾ ਹੈ, ਪਹਿਲਾਂ ਪਾਣੀ ਜਿਹੜਾ ਹੈਗਾ ਘਰਾਂ ਦੇ ਵਿੱਚ ਵੜਨ ਦਾ ਵੜਦਾ ਹੈ। ਤੇ ਹੁਣ ਦੇਖਿਆ ਜਾਵੇ ਆ ਰੋਡ ਦੇ ਉੱਤੇ ਤੁਸੀਂ ਦੇਖ ਲਓ, ਸੀਵਰੇਜ ਦਾ ਪਾਉਣ ਦਾ ਇਹਨਾਂ ਦਾ ਹੱਕ ਬਣਦਾ ਹੈ, ਸਫਾਈ ਕਰਾਉਣ ਦਾ ਇਹਨਾਂ ਦਾ ਹੱਕ ਬਣਦਾ ਹੈ। ਜਿਹੜੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਸਾਡੀ ਭੈਣ ਜਿਹੜੀ ਛੋਟੀ ਭਰਾਜ ਹੈ ਇੱਥੋਂ ਦੀ ਨਹੀਂ ਲੰਘਦੀ ਹੈਗੀ, ਕਿ ਭਗਵੰਤ ਮਾਨ ਜੀ ਮੁੱਖ ਮੰਤਰੀ ਇੱਥੋਂ ਦੀ ਨਹੀਂ ਲੰਘਦੇ ਹੈਗੇ, ਕਿ ਮਾਤਾ ਜੀ ਨਹੀਂ ਲੰਘਦੇ, ਕਿਉਂਕਿ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਅਸੀਂ ਲੋਕਾਂ ਕੋਲੋਂ ਝੂਠ ਬੋਲ ਕੇ ਵੋਟਾਂ ਲੈ ਲੈਂਦੇ ਆ। ਪਰ ਮੈਂ ਹੈਰਾਨ ਆ ਲੋਕਾਂ ਤੇ ਵੀ, ਲੋਕਾਂ ਤੇ ਵੀ ਮੈਂ ਹੈਰਾਨ ਆ ਵੀ ਜਦੋਂ ਐਦਾਂ ਦੀ ਸਮੱਸਿਆ ਆਉਂਦੀ ਹੈ, ਐਦਾਂ ਦੇ ਪਾਣੀ ਜਦੋਂ ਆਉਂਦੇ ਨੇ ਘਰਾਂ ਦੇ ਵਿੱਚ, ਜਦੋਂ ਚੀਜ਼ਾਂ ਨਹੀਂ ਮਿਲਦੀਆਂ, ਉਦੋਂ ਸਰਕਾਰ ਨੂੰ ਆਪਾਂ ਮਾੜਾ ਬੋਲਣ ਲੱਗ ਜਾਂਦੇ ਹਾਂ। ਜਦੋਂ ਵੋਟਾਂ ਦਾ ਟਾਈਮ ਆਉਂਦਾ, ਉਦੋਂ ਅਸੀਂ ਵੋਟਾਂ ਅ, ਰੱਜ ਕੇ ਵੋਟਾਂ ਅਸੀਂ ਇਹਨਾਂ ਨੂੰ ਪਾ ਕੇ ਜਿਤਾਉਂਦੇ ਆ। ਕਿਉਂਕਿ ਆਹ ਦੇਖਿਆ ਜਾਵੇ ਬਹੁਤ ਹਾਲਾਤ ਮਾੜੇ ਨੇ ਸਾਰੇ, ਸੀਵਰੇਜ ਸੀਵਰੇਜ ਜਿਹੜਾ ਅੱਗੋਂ ਸਾਰਾ ਬੰਦ ਪਿਆ। ਸ਼ਹਿਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਚਲੇ ਜਾਓ, ਉੱਥੇ ਵੀ ਬਹੁਤ ਬੁਰਾ ਹਾਲ ਹੈ।
ਹਾਂਜੀ, ਦੇਖੋ, ਮੈਂ ਇਹੀ ਚੀਜ਼ ਨੂੰ ਦੇਖ ਰਹੀ ਹਾਂ ਵੀ ਇੱਥੇ ਸਕੂਲ ਹੈ ਨਾਲ ਹੀ, ਸਰਕਾਰੀ ਸਕੂਲ ਹੈ ਬੱਚਿਆਂ ਦਾ, ਪ੍ਰਾਇਮਰੀ ਵਾਲਿਆਂ ਦਾ। ਉਹ ਬੱਚੇ ਵੀ ਸਕੂਲ ਜਾਂਦੇ, ਦੱਸੋ ਕਿੱਥੋਂ ਦੀ ਲੰਘਣ, ਕਿੱਥੋਂ ਦੀ ਬੱਚੇ ਸਕੂਲ ਜਾਣ? ਇਹੋ ਜਿਹੇ ਹਾਲਾਤ ਮਾੜੇ ਹੋਏ ਪਏ ਨੇਗੇ। ਅਸੀਂ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਨੇ ਪਾਣੀ ਦੇ, ਸੀਵਰੇਜ ਦੇ, ਜੋ ਵੀ ਚੀਜ਼ਾਂ ਨੇ, ਹਜ਼ਾਰ ਰੁਪਈਏ ਨੂੰ ਲਾ ਕੇ ਜੋ ਸਕੀਮਾਂ ਤੁਸੀਂ ਕਹੀਆਂ ਸੀ ਵੀ ਅਸੀਂ ਲਾਗੂ ਕਰਾਂਗੇ, ਉਹ ਕਰਦੇ ਕਿਉਂ ਨਹੀਂ? ਹਾਲਾਤ ਅੱਜ ਤੁਸੀਂ ਦੇਖੋ, ਸਾਰੀ ਜਿੰਨੀ ਸੰਗਤ ਆ ਸਾਰੀ ਸੜਕ ਦੇ ਉੱਤੇ ਬੈਠੀ ਹੈ। ਜੇ ਦੇਖਿਆ ਜਾਵੇ, ਇਹ ਕਹਿੰਦੇ ਸੀ ਆਪਣੇ ਜਦੋਂ ਸਰਕਾਰਾਂ ਦੂਜੀਆਂ ਸੀ, ਅਕਾਲੀ ਦਲ ਦੀ ਸੀ, ਕਾਂਗਰਸ ਦੀ, ਉਦੋਂ ਤਾਂ ਕਹਿੰਦੇ ਸੀ ਵੀ ਅਸੀਂ ਸੜਕਾਂ ਤੇ ਧਰਨੇ ਨਹੀਂ ਲੱਗਣ ਦੇਵਾਂਗੇ, ਅਸੀਂ ਜਿਹੜੀਆਂ ਧੀਆਂ ਭੈਣਾਂ ਦੀਆਂ ਨੇ ਉਹਨਾਂ ਨੂੰ ਜਿਹੜੀਆਂ ਹੈਗੀਆਂ ਅਸੀਂ ਸੜਕਾਂ ਤੇ ਨਹੀਂ ਬੈਠਣ ਦੇਵਾਂਗੇ। ਅੱਜ ਦੇਖੋ ਤੁਸੀਂ ਸਾਰੇ, ਇਕੱਲੇ ਇਕੱਲਾ ਬੱਚਾ ਬੈਠਾ, ਭੈਣਾਂ ਸਾਡੀਆਂ ਬੈਠੀਆਂ ਨੇ, ਟੀਚਰ ਦੇਖ ਲਓ ਉਹ ਬੈਠੇ ਨੇ, ਜਿੰਨੇ ਨੇ ਕਿਸਾਨ ਦੇਖ ਲਓ ਉਹ ਸੜਕਾਂ ਤੇ ਬੈਠੇ ਨੇ। ਇਹੋ ਜਿਹੇ।